ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਜਿਸ ਦਾ ਖੇਤ ਉਸ ਦੀ ਰੇਤ ਦੀ ਆੜ ਵਿੱਚ ਰਾਵੀ ਦਰਿਆ ਵਿੱਚੋਂ ਵੱਡੇ ਪੱਧਰ ਤੇ ਹੋ ਰਹੀ ਮਾਈਨਿੰਗ। ਗੁਰਦਾਸਪੁਰ ਦੇ ਪਿੰਡ ਮਰਾੜਾ ਵਿੱਚ ਰੇਤ ਮਾਫੀਆ ਵੱਲੋਂ ਰਾਵੀ ਦਰਿਆ ਵਿੱਚੋਂ ਨਜਾਇਜ਼ ਮਾਈਨਿੰਗ ਕਰਨ ਦੀ ਗੱਲ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦੋਸ਼ ਲਗਾਉਂਦਿਆਂ ਹੋਇਆਂ ਸਰਪੰਚ ਨਰਾਇਣ ਸਿੰਘ ਦੀ ਅਗਵਾਈ ਵਿੱਚ ਪਿੰਡ ਵਾਸੀ ਇਕੱਠੇ ਹੋ ਗਏ ਤੇ ਦਰਿਆ ਤੇ ਪਹੁੰਚ ਕੇ ਖੂਬ ਹੰਗਾਮਾ ਕੀਤਾ। ਇਸ ਦੌਰਾਨ ਪਿੰਡ ਵਾਸੀਆਂ ਨੇ ਮਾਈਨਿੰਗ ਕਰਨ ਵਾਲਿਆਂ ਦੀਆਂ ਮਸ਼ੀਨਾਂ ਰੁਕਵਾ ਦਿੱਤੀਆਂ। ਸਰਪੰਚ ਨਰਾਇਣ ਸਿੰਘ ਮਰਾੜਾ ਅਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਜਿਸਕਾ ਰੇਤ ਉਸਕੀ ਖੇਤ, ਜਿਸਕਾ ਖੇਤ ਉਸਕੀ ਰੇਤ ਮੁਹਿੰਮ ਤਹਿਤ ਮਾਈਨਿੰਗ ਮਾਫੀਆ ਧੜੱਲੇ ਨਾਲ ਨਜਾਇਜ਼ ਮਾਈਨਿੰਗ ਕਰ ਰਿਹਾ ਹੈ। ਰੋਜ਼ਾਨਾ 200 ਦੇ ਕਰੀਬ ਟਿੱਪਰ ਰੇਤ ਦੇ ਭਰ ਕੇ ਪਿੰਡ ਵਿੱਚੋਂ ਲੰਘਦੇ ਹਨ, ਜਿਸ ਕਾਰਨ ਟ੍ਰੈਫਿਕ ਸਮੱਸਿਆ ਵੀ ਪੈਦਾ ਹੁੰਦੀ ਹੈ ਤੇ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦਾ ਦੋਸ਼ ਹੈ ਕਿ ਖੇਤਾਂ ਵਿੱਚ ਰੇਤ ਕੱਢਣ ਦੀ ਬਜਾਏ ਰਾਵੀ ਦਰਿਆ ਨਜਾਇਜ਼ ਤੌਰ ਤੇ ਰੇਤ ਵਿੱਚੋਂ ਪੁੱਟੀ ਜਾ ਰਹੀ ਹੈ। ਰਾਜਸਥਾਨ ਅਤੇ ਲੁਧਿਆਣੇ ਤੋਂ ਵੀ ਮਾਈਨਿੰਗ ਮਾਫੀਆ ਇੱਥੇ ਪਹੁੰਚ ਕੇ ਦਰਿਆ ਵਿੱਚੋਂ ਰੇਤ ਦੀ ਮਾਈਨਿੰਗ ਕਰ ਰਿਹਾ ਹੈ। ਪਿੰਡ ਮਰਾੜੇ ਵਿੱਚ ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਨੂੰ ਜੋੜਨ ਦੇ ਲਈ ਜੋ ਆਰਜੀ ਪੁਲ ਪਾਇਆ ਜਾਂਦਾ ਹੈ, ਉਹ ਪੁਲ ਵੀ ਮਾਈਨਿੰਗ ਮਾਫੀਆ ਵੱਲੋਂ ਵੱਡੇ ਪੱਧਰ ਤੇ ਰੇਤ ਪੁੱਟੇ ਜਾਣ ਕਾਰਨ ਅਜੇ ਤੱਕ ਨਹੀਂ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਹਜੇ ਤੱਕ ਬੇੜੀ ਨਾਲ ਦਰਿਆ ਪਾਰ ਕੀਤਾ ਜਾਂਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਨੂੰ ਕਈ ਸ਼ਿਕਾਇਤਾਂ ਦਰਜ ਕਰਨ ਦੇ ਬਾਵਜੂਦ ਵੀ ਮਾਈਨਿੰਗ ਮਾਫੀਆ ਖਿਲਾਫ ਕਾਰਵਾਈ ਨਹੀਂ ਹੋ ਰਹੀ। ਦੂਜੇ ਪਾਸੇ ਜਦੋਂ ਇਸ ਬਾਰੇ ਗੱਲਬਾਤ ਕੀਤੀ ਤਾਂ ਕਿਸੇ ਤਰ੍ਹਾਂ ਦਾ ਫਿਲਹਾਲ ਕੋਈ ਜਵਾਬ ਸਾਹਮਣੇ ਨਹੀਂ ਆਇਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆਏ, ਉੱਥੇ ਉੱਥੇ ਹੀ ਕਿਹਾ ਗਿਆ ਸੀ ਕਿ ਜਿਸ ਦੀ ਖੇਤ ਉਸ ਦੀ ਰੇਤ, ਪਰ ਇਸ ਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਕਿਸਾਨਾਂ ਨੂੰ ਜਿਹੜਾ ਆ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਰੇਤ ਮਾਫੀਆ ਨੇ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਉਹ ਰੇਤ ਮਾਈਨਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਮਾਈਨਿੰਗ ਦਾ ਕੰਮ ਜ਼ੋਰਾਂ ਦੇ ਨਾਲ ਚੱਲਦਾ ਪਿਆ ਹੈ। ਪਰ ਮਰਾੜਾ ਦੇ ਵਿੱਚ ਪਿੰਡ ਵਾਸੀਆਂ ਨੇ ਇਸ ਦੇ ਲਈ ਇੱਕ ਆਵਾਜ਼ ਉਠਾਈ ਹੈ ਤੇ ਇਸ ਰੇਤ ਮਾਫੀਆ ਨੂੰ ਰੋਕਣ ਦੇ ਲਈ ਜਿਹੜਾ ਆ ਉਹ ਖੂਬ ਹੰਗਾਮਾ ਕੀਤਾ। ਤੁਹਾਨੂੰ ਦੱਸ ਦਈਏ ਕਿ ਰੇਤ ਮਾਫੀਆ ਨੂੰ ਰੋਕਣ ਦੇ ਲਈ ਪਿੰਡ ਦੇ ਸਰਪੰਚ ਨਰਾਇਣ ਤੇ ਪਿੰਡ ਦੇ ਵਾਸੀ ਇਕੱਠੇ ਹੋ ਕੇ ਦਰਿਆ ਦੇ ਉੱਤੇ ਪਹੁੰਚ ਜਾਂਦੇ ਹਨ ਤੇ ਰੇਤ ਮਾਫੀਆ ਨੂੰ ਰੋਕਣ ਦੇ ਲਈ ਆਖਦੇ ਹਨ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਰੇਤ ਦੇ ਚੱਕਰ ਦੇ ਵਿੱਚ ਹਾਲੇ ਤੱਕ ਲੋਕਾਂ ਨੂੰ ਦਰਿਆ ਪਾਰ ਕਰਨ ਦੇ ਲਈ ਹਾਲੇ ਵੀ ਜਿਹੜਾ ਆ ਉਹ ਬੇੜੀ ਦਾ ਸਹਾਰਾ ਲੈਣਾ ਪੈ ਰਿਹਾ ਹੈ। ਇਹਨਾਂ ਕਰਕੇ ਅਜੇ ਤੱਕ ਜਿਹੜਾ ਆ ਆਰਜੀ ਪੁਲ ਵੀ ਤਿਆਰ ਨਹੀਂ ਹੋਇਆ ਤੇ ਲਗਾਤਾਰ ਜਿਹੜਾ ਆ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਗਲੇ 7 ਪਿੰਡ ਅਜੇ ਤੱਕ ਵੀ ਜਿਹੜਾ ਆ ਉਹ ਭਾਰਤ ਨਾਲੋਂ ਟੁੱਟੇ ਪਏ ਨੇ, ਜਿਨ੍ਹਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ। ਪਰ ਰੇਤ ਮਾਫੀਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਕਰਦਾ ਪਿਆ ਆ, ਜਿਸ ਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਤੋਂ ਜਿਹੜਾ ਆ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਬਣੇ ਰਹੋ DPC Punjabi ਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।
ਮੈਂ ਨਰਾਇਣ ਸਿੰਘ, ਸਰਪੰਚ ਪਿੰਡ ਮਰਾੜਾ।
ਹਾਂਜੀ ਹਾਂਜੀ, ਕਰੋ ਗੱਲ।
ਸਾਰਾ ਕੁਝ ਜੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਭੱਲ ਚੁੱਕੀ ਜਾਏ ਤੇ ਵਾਹੀਯੋਗ ਬਣ ਜਾਣ, ਫਸਲ ਹੋ ਜਾਏ। ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ, ਖੇਤ ਤੇ ਉਦਾਂ ਹੀ ਨਾ, ਖੇਤ ਇੱਥੇ ਹੈ ਕੋਈ ਨਹੀਂ। ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ, ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਦਰਿਆ ਵਿੱਚ ਲੱਗੀਆਂ, ਜਿੱਥੇ ਪਾਣੀ ਵਗਦਾ ਪਿਆ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਂਦੇ ਆ। ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ? ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸਕਾ ਕਿ ਉਸਕੀ ਰੇਤ, ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ਧੱਕਾਸ਼ਾਹੀ ਕਰੀ ਜਾਣ ਡਿਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਣ ਡਿਆ।
ਤੁਹਾਨੂੰ ਕੀ ਮੁਸ਼ਕਲ ਆਈ ਹੈ ਭਾਈ?
ਮੁਸ਼ਕਲਾਂ ਸਰ ਐਡੀ ਵੱਡੀ ਮੁਸ਼ਕਲ ਆ ਕਿ ਜੇ ਮਰਾੜਾ ਪਿੰਡ ਵਿੱਚੋਂ ਸਿੰਗਲ ਰੋਡ ਆ, ਉਹ ਉੱਥੋਂ ਦੀ ਟਿੱਪਰਾਂ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ। ਜਦੋਂ ਵੀ ਉੱਥੇ ਕੋਈ ਸਕੂਲ ਵੈਨ ਆਉਂਦੀ ਆ, ਉਹਨੂੰ ਜਗ੍ਹਾ ਨਹੀਂ ਮਿਲਦੀ। ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ, ਉਹਨੂੰ ਜਗ੍ਹਾ ਨਹੀਂ ਮਿਲਦੀ। ਟਿੱਪਰਾਂ ਵਾਲੇ ਤੇ ਕੋਈ ਰਸਤਾ ਹੀ ਨਹੀਂ ਦਿੰਦੇ। ਲੋਡ ਟਿੱਪਰਾਂ ਹੁੰਦੀ ਆ, ਥੱਲੇ ਲਾਂਦੇ ਨਹੀਂ। ਸਿੰਗਲ ਰੋਡ ਆ, ਲੋਕ ਕਿੱਥੇ ਜਾਣ? ਲੋਕਾਂ ਨੇ ਉੱਠ ਕੇ ਆਵਾਜ਼ ਉਠਾਈ।
ਅੱਛਾ, ਹੁਣ ਕੀਤਾ, ਅੱਜ ਕੀਤਾ ਸਰ?
ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਰਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ, ਉੱਥੇ ਅਸੀਂ ਧਰਨਾ ਲਾਇਆ, ਆਪਾਂ ਟਿੱਪਰਾਂ ਰੋਕ ਦਿੱਤੀਆਂ। ਔਰ ਇਹ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਬ੍ਰਹਮਪੁਰ ਚ ਕੰਪਲੇਂਟ ਕਰਕੇ ਆਇਆ।
ਅਧਿਕਾਰੀ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਜਾਂ ਪੁਲਿਸ
ਐਸਡੀਐਮ ਦੀਨਾਨਗਰ ਨੂੰ ਮੈਂ ਮੇਲ ਕੀਤੀ ਹੋਈ ਹੈ ਕੱਲ ਦੀ।
ਕੋਈ ਆਇਆ?
ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕੋਈ ਨਹੀਂ। ਅੱਜ ਫਿਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ, ਧਰਨਾ ਰੋਕ ਲਾਤਾ ਉੱਥੇ। ਅਸੀਂ ਆਪਾਂ ਜਿਹੜੀਆਂ ਅੱਜ ਟਿੱਪਰਾਂ ਸਾਰੀਆਂ ਬੰਦ ਕੀਤੀਆਂ ਹੋਈਆਂ। ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ, ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ, ਓਨਾ ਚਿਰ ਅਸੀਂ ਇਹ ਚੱਲਣ ਨਹੀਂ ਦੇਣਾ।
ਵਿੱਕੀ ਕਹਿੰਦੇ ਨੇ।
ਵਿੱਕੀ, ਕੀ ਮਸਲਾ ਹੈ?
ਸਿੱਧਾ ਦਰਿਆ 'ਚ ਰੇਤਾ ਕੱਢਦੇ ਪਏ ਆ। ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੇ ਪਾਣੀ ਆਇਆ, ਸਿੱਧਾ ਇਹ ਦਰਿਆ ਮਰਾੜੇ ਨੂੰ ਹਿੱਟ ਕਰੇਗਾ। ਮਰਾੜਾ ਤੋਂ ਕਿਲੋਮੀਟਰ ਵੀ ਨਹੀਂ ਤੇ ਪੈਲੀ ਇੱਥੋਂ ਪਿੱਛੇ ਹੈ ਤੇ ਜਿਹੜਾ ਇਹ ਦਰਿਆ ਸਿੱਧੀ ਸਿੱਧੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਪਏ ਨੇ। ਰੋਕਣਾ ਵੀ ਕੀ ਹੈ, ਕਿ ਰੋਕੀਏ ਤੇ ਅੱਗੇ ਲੜਨ ਪੈਂਦੇ ਆ ਸਾਰੇ। ਹੈਵੀ ਬੰਦੇ, ਵੱਡੇ ਵੱਡੇ ਬੰਦੇ ਨੇ, ਛੋਟੇ ਬੰਦੇ ਕੋਲ ਪੁੱਛਦਾ ਸੀ। ਤੇ ਬਥੇਰੇ ਲੋਕਾਂ ਨੂੰ ਕਹਿ ਕੇ ਦੇਖਿਆ ਵੀ ਸਾਨੂੰ ਅੱਜ ਪਿੰਡ ਦਾ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਜੋ ਡੱਕੇ ਆਏ, ਇਕੱਠੇ ਹੋਏ, ਹੁਣ ਹੋਇਆ ਏਦਾਂ।
ਕੀ ਕਰਦੇ ਪਏ ਨੇ?
ਮਾਈਨਿੰਗ ਕਰਦੇ, ਸਿੱਧੀ ਸਿੱਧੀ ਦਰਿਆ 'ਚ ਪਾਣੀ ਕਰਦੇ, ਰੇਤਾ ਕੱਢਦੇ ਪਏ।
ਕਿੰਨੇ ਕੁ ਲੱਗੇ ਨੇ ਇੱਥੇ ਜੀ?
ਅਰੇ ਚਾਰ ਚਾਰ ਪੰਜ ਟਰੱਕ ਲੱਗੇ ਜੀ। ਇਹ ਇੰਨੀ ਹੱਦ ਜੀ। ਇਹ ਕਿੰਨੀਆਂ ਮਸ਼ੀਨਾਂ, 9-10 ਮਸ਼ੀਨਾਂ ਲੱਗੀਆਂ ਤੇ ਟਿੱਪਰਾਂ ਵੀ ਧਰਦੇ ਭਰੀਆਂ ਭਰੀਆਂ ਪਈਆਂ।
ਇੱਕੋ ਪਿੰਡ ਜੀ?
ਇੱਕੋ ਪਿੰਡ ਜੀ।
ਦੇਖੋ, ਆਪਣੇ ਮਰਾੜੇ 'ਚ ਲੱਗੀ ਪਈ ਹੈ।
ਜੀ, ਮੈਂ ਪਿੰਡ ਮਰਾੜਾ ਵਾਸੀ ਹਾਂ, ਮੇਰਾ ਨਾਮ ਰਾਮਨਾਥ ਹੈ। ਠੀਕ ਹੈ ਜੀ, ਮੈਂ ਆਰਮੀ ਤੋਂ ਰਿਟਾਇਰਮੈਂਟ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਅਸੀਂ ਜੋਬ ਬਾਹਰ ਕਰਦੇ ਸੀਗੇ, ਫਲੱਡ ਆਇਆ, ਬਾੜ੍ਹ ਆਈ, ਹੁਣ ਘਰ ਛੁੱਟੀ ਆਏ ਸੀਗੇ, ਦੇਖ ਰਹੇ ਹਾਂ ਕਿ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪੱਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ, ਲੇਕਿਨ ਉਹ ਪੁਲ ਨਹੀਂ ਪਿਆ ਹੈ। ਲੇਕਿਨ ਜਿਹੜੇ ਮਾਈਨਿੰਗ ਪਾਰਟੀ ਹੈ, ਵਿੱਚੋਂ ਰੇਤਾ ਕੱਢ ਕੱਢ ਕੇ ਵੇਚੇ ਕਰਦੀ ਹੈ। ਤੇ ਅਗਰ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ, ਰੇਤਾ ਵੇਚਦੇ ਰਹੇ, ਤੇ ਹੋ ਸਕਦਾ ਕਿ ਅਗਲੇ ਆਉਣ ਦਿਨਾਂ ਤੱਕ ਅਗਰ ਦੁਬਾਰਾ ਕहीं ਬਾੜ੍ਹ ਦਾ ਅਨੁਮਾਨ ਲੱਗਦਾ ਕਿ ਬਾੜ੍ਹ ਆਏਗੀ ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਿਲ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਇਹ ਸਭ ਮਿੱਟੀ ਪੱਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚਲਾਇਆ ਜਾ ਰਿਹਾ।
ਮਿੱਟੀ ਪੱਧਰੀ ਕਰ ਰਹੇ ਆ।
ਜਿਨ੍ਹਾਂ ਨੂੰ ਮਿੱਟੀ ਪੱਧਰੀ ਕਰਨ ਨੂੰ ਕਿਹਾ, ਮਿੱਟੀ ਪੱਧਰੀ ਨਹੀਂ, ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ, ਰੇਤੇ ਦੇ ਢੇਰ ਲੱਗੇ ਪਏ ਆ, ਜੇਸੀਬੀ ਵਿੱਚ ਲੱਗੀਆਂ ਪਈਆਂ। ਰੇਤਾ ਜਿਹੜਾ ਪਿਆ ਲੋਕਾਂ ਦੀ ਪੈਲੀਆਂ ਵਿੱਚ ਅੱਗੇ ਪਿਆ, ਉਹ ਕੋਈ ਨਹੀਂ ਕੱਢ ਰਿਹਾ। ਇਹ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ। ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ, ਇਹ ਗਲਤ ਕੰਮ ਨੂੰ ਨਾ ਕੀਤਾ ਜਾਏ।